ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਤੇ ਵੀਰ ਮੇਰੇ ਉਹ ਬੜੇ ਭਰਾ ਮੈਸੇਜ ਕਰਦੇ ਸੀ ਨਾ ਵੀ ਕਿੱਦੇ ਚੱਲੀਏ, ਕਿੱਦੇ ਚੱਲੀਏ ਜੀ। ਬਾਈ ਜੀ, ਵੀਹ ਤਰੀਕ, ਅੱਜ ਅਠਾਰਾਂ, ਕੱਲ ਨੂੰ ਉੱਨੀ, ਪਰਸੋਂ ਵੀਹ ਦਿਨ ਸ਼ੁੱਕਰਵਾਰ ਨੂੰ ਆਪਾਂ ਜਾਣਾਗਾ। ਕਿਹੜੇ ਪਾਸੇ ਜਾਣਾ? ਅਸੀਂ ਇੱਥੋਂ ਮੌੜ ਤੋਂ ਚੱਲਣਾਗਾ, ਬਾਇਆ ਰਾਮਪੁਰਾ ਹੋ ਕੇ ਸਾਡਾ ਸਿੱਧਾ ਜਿਹੜਾ ਰਹੂਗਾ ਰੂਟ ਰਹੂਗਾ ਅੰਮ੍ਰਿਤਸਰ ਤੋਂ ਬਟਾਲਾ ਤੇ ਡੇਰਾ ਬਾਬਾ ਨਾਨਕ ਤੇ ਨਾਲ ਠੇਠਰ ਕੇ ਪਿੰਡ ਨਾ। ਭਰਾ ਮੇਰਿਓ, ਵੀਹ ਤਰੀਕ ਨੂੰ ਸਾਰੇ ਭਰਾਵਾਂ ਨੇ ਜਾਣਾਗਾ, ਜਿੰਨੇ ਵੀ ਵੀਰ ਟਰੈਕਟਰ ਦੇ ਫੋਨ ਕਰਦੇ ਸੀ। ਆ ਜਿਹੜੀ ਪਰਸੋਂ ਵੀਹ ਆਉਣੀ ਹੈ, ਇਸੇ ਨੂੰ ਸਾਰੇ ਤੁਰ ਪਿਓ ਤੇ ਇੱਕੀ ਨੂੰ ਆਪਾਂ ਅਰਦਾਸ ਕਰਾ ਕੇ ਕੰਮ ਸ਼ੁਰੂ ਕਰ ਦੇਣਾਗਾ। ਤੇ ਬੜੀਆਂ ਵੀਡੀਓ ਆ, ਪਿੱਛੇ ਇੱਕ ਵੀਡੀਓ ਚੱਲੀ ਜਾਂਦੀ ਸੀ, ਮੇਰਾ ਮੁੰਡਾ ਨਹੀਂ ਲੱਭਣ ਡਿਆ, ਲੋਕਾਂ ਨੇ ਧੂੜ ਕੱਢਤੀ ਸ਼ੇਅਰ ਕਰ ਕਰ। ਪਰ ਯਾਰ ਆਹ ਵੀਡੀਓ ਵੀ ਸ਼ੇਅਰ ਕਰ ਦਿਓ। ਨਹੀਂ ਫੋਨ ਚਲਾਉਣ ਦਾ ਕੋਈ ਦਮ ਨਹੀਂ। ਆਪਾਂ ਉੱਥੇ ਵਾਹਣ ਪੱਧਰ ਕਰਨ ਜਾਣੇ ਆ। ਅੱਸੀ ਸੱਤਰ ਅੱਸੀ ਕਿੱਲਿਆਂ ਦੇ ਵਿੱਚ ਬਰੇਤੀ ਆ, ਪੰਜ ਸੱਤ ਕਿੱਲਿਆਂ ਦੇ ਵਿੱਚ ਵੱਡਾ ਟੋਆ ਪੱਟਿਆ ਹੋਇਆ ਜਿਹਦੇ 'ਚ ਸਿੱਟਣੀ ਆ। ਤੇ ਦਾਨੀ ਸੱਜਣੋਂ ਵੀ ਭਰਾ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਇੱਕੀ ਤਰੀਕ ਤੋਂ ਸਾਡੇ ਕੋਲੇ ਉੱਥੇ ਪਹੁੰਚਣਾ ਸ਼ੁਰੂ ਹੋ ਜਿਓ। ਤੁਹਾਡੇ ਹੱਥੀਂ ਸੇਵਾ ਕਰਾਉਣੀ ਆ, ਤੁਹਾਡੇ ਹੱਥੀਂ ਡੀਜ਼ਲ ਪਵਾਉਣਾ ਸੀ ਹਰ ਇੱਕ ਟਰੈਕਟਰ 'ਚ। ਇਹ ਨਹੀਂ ਹੈਗਾ ਵੀ ਪੈਸੇ ਧਰ ਜਿਓ ਇੱਥੇ ਤੇ ਜਾਓ, ਉਹ ਕੰਮ ਨਹੀਂ ਕਰਨਾ। ਆਪਦੇ ਲੀੜੇ ਕੱਪੜੇ ਨਾਲ ਲੈ ਕੇ ਆਓ, ਰਹਿਣ ਦਾ ਪ੍ਰਬੰਧ ਹੋਊਗਾ। ਦਾਨੀ ਸੱਜਣ ਨੂੰ ਵੀ ਕਹਿਣਾਗਾ, ਆਪਦੇ ਹੱਥੀਂ ਕੰਮ ਕਰਕੇ ਜਾਇਓ ਜਿਹੜਾ ਵੀ ਕਰਨਾ। ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ ਬਾਈ ਜੀ। ਵੀਹ ਤਰੀਕ ਨੂੰ ਡੇਰਾ ਬਾਬਾ ਨਾਨਕ ਠੇਠਰ ਕੇ ਪਿੰਡ ਕੰਨੀ ਆਪਣੀ ਤਿਆਰੀ ਆ ਜੀ। ਸਾਡਾ ਰੂਟ ਰਹੂਗਾ ਬਾਇਆ ਬਠਿੰਡਾ, ਫਰੀਦਕੋਟ, ਅੰਮ੍ਰਿਤਸਰ ਤੇ ਬਟਾਲਾ ਤੇ ਡੇਰਾ ਬਾਬਾ ਨਾਨਕ ਜੀ। ਧੰਨਵਾਦ।